ਬੀ ਏ ਦੇ ਤੀਜੇ ਸਾਲ ਦੀ ਵਿਦਿਆਰਥਣ ਸੀ। ਪੜ੍ਹਾਈ ਵਿੱਚ ਭਾਵੇਂ ਬਹੁਤੀ ਹੁਸ਼ਿਆਰ ਤਾਂ ਨਹੀਂ ਸੀ, ਪਰ ਦਰਮਿਆਨੇ ਤੋਂ ਉੱਪਰ ਦਰਜੇ ਦੀ ਪੜ੍ਹਾਕੂ ਸੀ। ਉਹ ਸੁਸ਼ੀਲ ਸੀ, ਸੁੰਦਰ ਸੀ, ਸਚਿਆਰੀ ਸੀ। ਉਸ ਦੀ ਮਾਂ ਸ਼ੀਲਾਵੰਤੀ ਅਕਸਰ ਕਹਿ ਦਿੰਦੀ, "ਲਾਜਵੰਤੀ ਮੇਰੀ ਸਚਿਆਰੀ ਧੀ ਐ, ਗੁਗਲੀ ਮੁਗਲੀ, ਛੂਈ ਮੂਈ। ਕਮਲਾ ਬੰਤੀ ਦਾ ਧਾਕੜ ਐ ਸਾਡੀ। ਜੱਟਾਂ ਦੀਆਂ ਕੁੜੀਆਂ ਨਾਲ ਖੇਲਦੀ ਪੜ੍ਹਦੀ ਜੱਟਾਂ ਵਰਗੀ ਹੋ ਗਈ। ਲਾਜਵੰਤੀ ਤਾਂ ਜਮਾਂ ਮਹਾਜਨਾਂ ਦੀ ਕੰਨਿਆ ਐ, ਸੇਠਾਂ ਸ਼ਾਹੂਕਾਰਾਂ ਦੀਆਂ ਧੀਆਂ ਧਿਆਣੀਆਂ ਵਰਗੀ।" ਜੱਟਾਂ ਦਾ ਜੱਟਾਂ ਤੇ ਬਾਣੀਆਂ ਦਾ ਕੀ ਐ ਸ਼ੀਲਾ, ਇੱਕੋ ਨੇ ਦੋਵੇਂ। ਉਹਨਾਂ ਦਾ ਸਾਡੇ ਬਿਨਾਂ ਨਹੀਂ ਸਰਦਾ, ਸਾਡਾ ਉਹਨਾਂ ਬਿਨਾਂ ਨਹੀਂ ਗੁਜ਼ਾਰਾ। ਸਿਆਣੇ ਤਾਂ ਆਹ ਵੀ ਆਂਹਦੇ ਨੇ, ਸ਼ਾਹ ਬਿਨਾਂ ਪੱਤ ਨਹੀਂ। ਨਹੀਂ ਲਾਜੋ ਦੇ ਬਾਈ, ਇਹ ਹੁਣ ਕਹਿਣ ਦੀਆਂ ਗੱਲਾਂ ਰਹਿ ਗਈਆਂ, ਹੁਣ ਨਹੀਂ ਰਹੀਆਂ ਉਹ ਸਾਂਝਾਂ। ਲਾਜੋ ਦਾ ਬਾਪੂ ਕੁਛ ਨਾ ਬੋਲਿਆ, ਪਤਨੀ ਦੇ ਮੂੰਹ ਵੱਲ ਵੇਖੀ ਗਿਆ। ਉਹੀ ਕਹਿਣ ਲੱਗੀ, "ਤੂੰ ਆਪ ਯਾਦ ਕਰ ਲਾਜੋ ਦੇ ਬਾਈ, ਆਪਣੇ ਬਾਈ ਦਾ, ਵੱਡੇ ਬਾਬੂ ਜੀ ਦਾ ਕਿੰਨਾ ਮਾਣ ਤਾਣ ਸੀ ਪਿੰਡ ਵਿੱਚ। ਰੋਪਨਾ ਪਾਉਣ ਵੇਲੇ ਹਰੇਕ ਕੁੜੀ ਦਾ ਪਿਓ ਬਾਊ ਜੀ ਨੂੰ ਨਾਲ ਲੈ ਕੇ ਜਾਂਦਾ ਸੀ। ਪਤਾਸਾ ਆਪਣੇ ਬਾਊ ਜੀ ਪਾਉਂਦੇ ਮੁੰਡੇ ਦੇ ਮੂੰਹ 'ਚ।" ਪਤਨੀ ਵੱਲੋਂ ਕੀਤੀ ਉਸਦੇ ਹੀ ਪਿਓ ਤੇ ਦਾਦੇ ਦੀ ਸਿਫਤ ਕਾਲੇ ਨੂੰ ਚੁੱਭ ਗਈ। ਉਹਨੂੰ ਲੱਗਿਆ ਜਿਵੇਂ ਸ਼ੀਲਾ ਨੇ ਕਿਹਾ ਹੋਵੇ, ਤੇਰਾ ਪਿਓ ਤੇ ਦਾਦਾ ਮੋਹਤਬਰ ਸਨ, ਪਰ ਤੂੰ। ਚੋਭਾਂ ਸਹਿਣੀਆਂ ਕਾਲੇ ਦਾ ਨਿਤਨੇਮ ਬਣਿਆ ਹੋਇਆ ਸੀ। ਉਸਦਾ ਰੰਗ ਭਾਵੇਂ ਬਾਣੀਆਂ ਦੇ ਆਮ ਮੁੰਡਿਆਂ ਤੋਂ ਥੋੜ੍ਹਾ ਹੀ ਵੱਧ ਕਾਲਾ ਸੀ, ਪਰ ਪਿੰਡ ਵਿੱਚ ਇੱਕ ਘਰ ਹੋਣ ਕਾਰਨ ਅਤੇ ਸੀਲ ਸੁਭਾਅ ਹੋਣ ਕਾਰਨ ਬਾਹਲੇ ਘਰਾਂ ਵਾਲਿਆਂ ਨੇ ਉਸ ਸਾਂਵਲੇ ਮੁੰਡੇ ਨੂੰ ਕਾਲਾ ਬਣਾ ਦਿੱਤਾ ਸੀ। ਕਾਲਾ ਹੀ ਉਸਦਾ ਨਾਮ ਪੱਕ ਗਿਆ ਸੀ। ਹੁਣ ਤਾਂ ਉਸਦੀ ਘਰਵਾਲੀ ਵੀ ਕਦੇ-ਕਦੇ ਮੋਹ ਨਾਲ ਤੇ ਕਦੇ ਮਸਤੀ 'ਚ ਆਖ ਦਿੰਦੀ, "ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਈ ਸ਼ਾਹੂਕਾਰ, ਗੋਰਿਆਂ ਨੂੰ ਦਫਾ ਕਰੋ, ਮੈਂ ਆਪ ਤਿਲੇ ਦੀ ਤਾਰ।" ਭਾਵੇਂ ਪਤਨੀ ਦੇ ਬੋਲ ਉਸਦੇ ਅੰਦਰ ਖੁੱਭ ਜਾਂਦੇ, ਪਰ ਉਸਦਾ ਸੁਭਾਅ ਬਣ ਗਿਆ ਸੀ ਕਿ ਹਰੇਕ ਗੱਲ ਜਰ ਜਾਂਦਾ। ਉਂਝ ਉਹ ਕਹਿ ਵੀ ਛੱਡਦਾ, "ਕੋਈ ਨਹੀਂ, ਕਾਲਾ ਤਾਂ ਕਾਲਾ ਸਹੀ, ਫੇਰ ਵੀ ਤਿਲੇ ਦੀ ਤਾਰ ਕਾਲੀ ਕੁਰਮ ਤੇ ਹੀ ਮੜ੍ਹੀ ਗਈ ਐ। ਤੇਰੇ ਨਾਲ ਸ਼ੀਲਾ ਕਾਲੇ ਦਾ ਰੰਗ ਸੁਨਹਿਰੀ ਹੋ ਗਿਆ।" ਐਂ ਨੋਕ-ਝੋਕ ਨਾਲ ਜ਼ਿੰਦਗੀ ਚੱਲ ਰਹੀ ਸੀ। ਛੋਟੀ ਜਿਹੀ ਕਰਿਆਨੇ ਦੀ ਦੁਕਾਨ ਅਤੇ ਸ਼ੀਲਾ ਦੀ ਸਿਲਾਈ ਮਸ਼ੀਨ ਖਾਣ ਜੋਗੇ ਤੋਂ ਥੋੜ੍ਹਾ ਜਿਹਾ ਵੱਧ ਰਿਜ਼ਕ ਪੈਦਾ ਕਰ ਕਰ ਰਹੀਆਂ ਸਨ। ਸਰਫਾ ਸੰਕੋਚ ਉਹਨਾਂ ਦੇ ਜੀਵਨ ਦਾ ਸਲੀਕਾ ਬਣਿਆ ਹੋਇਆ ਸੀ। ਉਸੇ ਨਾਲ ਉਹਨਾਂ ਵੱਡੀ ਧੀ ਵਿਆਹ ਦਿੱਤੀ ਸੀ, ਛੋਟੀ ਲਾਜੋ ਨੂੰ ਪੜ੍ਹਾਈ ਜਾਂਦੇ ਸਨ। ਲਾਜਵੰਤੀ ਸਿਰੇ ਦੀ ਸ਼ਰਮਾਕਲ ਸੀ। ਉਹ ਆਪਣੇ ਆਪ ਵਿੱਚ ਰਹਿਣ ਵਾਲੀ ਕੁੜੀ ਸੀ। ਉਹ ਬਹੁਤਾ ਬੋਲਦੀ ਨਹੀਂ ਸੀ, ਸਗੋਂ ਜੇ ਕੋਈ ਉਸ ਨਾਲ ਹੱਸਦਾ ਖੇਡਦਾ, ਚੌੜ ਚੱਪਾ ਕਰਦਾ ਤਾਂ ਉਹ ਸ਼ਰਮਾ ਜਾਂਦੀ। ਮੁੰਡੇ ਹੀ ਨਹੀਂ, ਕੁੜੀਆਂ ਵੀ ਲਾਜੋ ਤੇ ਟੋਟਕੇ ਕੱਸਦੀਆਂ, "ਤੂੰ ਲਾਜਵੰਤੀ ਦੇ ਬੂਟੇ ਵਾਂਗੂੰ ਹੱਥ ਲਾਇਆਂ ਕੁਮਲਾ ਜਾਵੇਂ, ਸੁੰਗੜ ਕੇ ਇਕੱਠੀ ਹੋ ਜਾਵੇਂ, ਝੱਟ ਬਲ ਪਚਵੰਜਾ ਖਾ ਜਾਵੇਂ।"
ਲਾਜਵੰਤੀ ਸੱਚ ਸੱਚੀ ਸੁੰਗੜ ਜਾਂਦੀ ਸੀ। ਉਹ ਆਦਰਸ਼ਪਾਲ ਨੂੰ ਦੇਖ ਕੇ ਜ਼ਿਆਦਾ ਸੁੰਗੜਦੀ। ਉਹ ਹੋਰ ਮੁੰਡਿਆਂ ਵਾਂਗ ਉਸ ਨੂੰ ਕੁਝ ਕਹਿੰਦਾ ਨਹੀਂ ਸੀ, ਛੇੜਦਾ ਨਹੀਂ ਸੀ, ਚੁੱਪ ਚਪੀਤਾ ਰਹਿੰਦਾ, ਪੜ੍ਹਦਾ ਰਹਿੰਦਾ ਜਾਂ ਸਟੇਜ 'ਤੇ ਧਮਾਲਾਂ ਪਾਉਂਦਾ ਰਹਿੰਦਾ। ਕਾਲਜ ਵਾਲੇ ਤਿੰਨੇ ਸਾਲ ਤਿੰਨ ਘੜੀਆਂ ਬਣ ਲੰਘ ਗਏ। ਲਾਜੋ ਰਿਜ਼ਲਟ ਉਡੀਕਦੀ ਸੀ ਕਿ ਇੱਕ ਦਿਨ ਕਮਲਾ ਤੇ ਉਸ ਦਾ ਪਤੀ ਸਤਪਾਲ ਮਿਲਣ ਆ ਗਏ। ਅੱਗੇ ਕੀ ਕਰੇਂਗੀ ਲਾਜੋ? ਕਮਲਾ ਨੇ ਗੱਲ ਤੋਰੀ। ਪਤਾ ਨਹੀਂ ਬਈ, ਜਿਵੇਂ ਬਾਈ ਕਹੂਗਾ। ਬਾਈ ਨੂੰ ਕੀ ਪਤਾ, ਕਦੇ ਦਾਨਪੁਰੇ ਚੋਂ ਤਾਂ ਨਿਕਲਿਆ ਨਹੀਂ। ਤੂੰ ਸਾਡੇ ਨਾਲ ਚੱਲ, ਸ਼ਹਿਰ ਤੇਰਾ ਜੀਜਾ ਕਿਸੇ ਕੋਰਸ ਦਾ ਪਤਾ ਕਰ ਲਊ, ਉੱਥੇ ਸਾਡੇ ਕੋਲ ਰਹਿ ਕੇ ਤਿਆਰੀ ਕਰ ਲਈ। ਬਾਈ ਬੀਬੀ ਨੂੰ ਪੁੱਛ ਲਓ। ਅਸੀਂ ਕੀ ਕਹਿੰਦੇ ਹਾਂ ਕੁੜੇ, ਜੇ ਤੇਰੀ ਭੈਣ ਤੇ ਜੀਜਾ ਲਿਜਾਂਦੇ ਨੇ ਚਲੀ ਜਾ। ਤੇ ਫੇਰ ਲਾਜ ਲਾਜਵੰਤੀ ਭੈਣ ਭੜੋਈਏ ਨਾਲ ਸ਼ਹਿਰ ਸ਼ਹਿਰ ਚਲੀ ਗਈ। ਸਤਪਾਲ ਸਰਕਾਰੀ ਮਹਿਕਮੇ ਵਿੱਚ ਕਲਰਕ ਸੀ। ਉਸ ਦੀ ਵਿਧਵਾ ਮਾਂ ਨੇ ਬੜੇ ਦੁੱਖਾਂ ਨਾਲ ਪਾਲ ਕੇ ਪ੍ਰਵਾਨ ਚੜ੍ਹਾਇਆ ਸੀ। ਸਤਪਾਲ ਦੀ ਨੌਕਰੀ ਨੇ ਘਰ ਦਾ ਮੂੰਹ ਮੱਥਾ ਸਵਾਰ ਦਿੱਤਾ ਸੀ। ਸੁਚੱਜੀ ਸਚਿਆਰੀ ਬਹੂ ਘਰ ਆ ਜਾਣ ਕਰਕੇ ਉਹ ਮਾਂ ਪੁੱਤ ਭਗਵਾਨ ਦਾ ਕੋਟਿਨ ਕੋਟ ਸ਼ੁਕਰਾਨਾ ਕਰਦੇ ਸਨ। ਸ਼ਾਮ ਸਵੇਰੇ ਭਜਨ ਬੰਦਗੀ ਕਰਦੇ, ਹਰ ਥਾਂ ਮੱਥਾ ਟੇਕਦੇ। ਸਤਪਾਲ ਦੀ ਮਾਂ ਕਹਿੰਦੀ, ਸਿਜਦਾ ਕਰ ਪੁੱਤ, ਪਤਾ ਨਹੀਂ ਭਗਵਾਨ ਕਿਹੜੇ ਰੂਪ 'ਚ ਫਿਰਦਾ ਹੋਵੇ। ਸਤਪਾਲ ਕਾਮਾ ਕਮਾਊ ਤੇ ਸਾਊ ਮਨੁੱਖ ਸੀ। ਉਹ ਮਾਂ ਨਾਲ ਰੱਬ ਪੂਜਣ ਵਿੱਚ ਕੋਈ ਕਸਰ ਬਾਕੀ ਨਾ ਛੱਡਦਾ। ਕਸਰ ਉਹ ਕੁੰਡੀ ਲਾਉਣ ਦੀ ਵੀ ਨਹੀਂ ਸੀ ਛੱਡਦਾ। ਅਫਸਰਾਂ ਤੇ ਸਾਥੀ ਕਰਮਚਾਰੀਆਂ ਨਾਲ ਮਿਲ ਕੇ ਚੱਲਦਾ। ਉਸਦੇ ਬੈਂਕ ਅਕਾਊਂਟ ਵਿੱਚ ਰਕਮਾਂ ਵਧ ਰਹੀਆਂ ਸਨ। ਪੁਰਾਣਾ ਘਰ ਢਾਹ ਕੇ ਨਵੀਂ ਕੋਠੀ ਪਾ ਲਈ ਸੀ। ਫਰਿੱਜ, ਏਸੀ, ਕਾਰ ਸਭ ਸਹੂਲਤਾਂ ਸਨ ਮਾਣਨ ਲਈ। ਉਸ ਹਫ਼ਤੇ ਵਿੱਚ ਲਾਜਵੰਤੀ ਖਾਤਰ ਕੋਰਸਾਂ ਦਾ ਪਤਾ ਕਰ ਲਿਆ। ਸ਼ਾਮ ਨੂੰ ਰੋਟੀ ਖਾਣ ਬਾਅਦ ਸਾਰੇ ਟੱਬਰ ਨੂੰ ਬਹਾ ਬਹਾ ਲਿਆ। ਸਬੱਬ ਨਾਲ ਸ਼ੀਲਾਵੰਤੀ ਵੀ ਆਈ ਹੋਈ ਸੀ, ਉਹ ਵੀ ਆ ਬੈਠੀ। ਸਤਪਾਲ ਨੇ ਜੋ ਪਤਾ ਕੀਤਾ ਸੀ ਵਿਸਥਾਰ ਨਾਲ ਦੱਸ ਦਿੱਤਾ। ਮੈਂ ਸਭ ਪਤਾ ਕਰ ਲਿਆ, ਬੀਐਡ ਕਰਨ ਦਾ ਕੋਈ ਫਾਇਦਾ ਨਹੀਂ। ਹਜ਼ਾਰਾਂ ਮੁੰਡੇ ਕੁੜੀਆਂ ਬੀਐਡ ਕਰੀ ਵਿਹਲੇ ਫਿਰਦੇ ਨੇ। ਯੂ ਪੀ ਐਸ ਸੀ ਇਹ ਤੋਂ ਹੋਣੀ ਨਹੀਂ, ਟਫ ਸਿਲੇਬਸ ਹੈ, ਟਫ ਮੁਕਾਬਲਾ ਹੈ। ਇਹਦੇ ਸਬਜੈਕਟਾਂ ਮੁਤਾਬਕ ਐਮ ਏ ਦਾ ਵੀ ਕੋਈ ਫਾਇਦਾ ਨਹੀਂ। M A, M Phil, P H D, NET ਕਿੰਨਾ ਕੁਝ ਕਰਨਾ ਪਊ, ਅੱਠ ਦਸ ਸਾਲ ਲੱਗਣਗੇ। ਐਂ ਤਾਂ ਫਿਰ ਐਂ ਤਾਂ ਫਿਰ ਰਿਪੋਰਟ ਨਿਲ ਹੈ, ਕਰੀਏ ਵਿਆਹ? ਨਹੀਂ ਕਮਲਾ, ਮੇਰੀ ਸਲਾਹ ਇੱਕ ਤਾਂ ਲਾਜੋ ਭਰੇ ਨੌਕਰੀਆਂ ਦੇ ਫਾਰਮ, ਦੂਜਾ ਬੈਂਕਾਂ ਦੇ ਟੈਸਟਾਂ ਦੀ ਤਿਆਰੀ ਕਰੇ ਇੱਥੇ ਰਹਿ ਕੇ। ਸਾਰਾ ਛੱਡੋ, ਮੇਰੀ ਮੰਨੋ, ਵਿਆਹ ਕਰ ਦਿੰਦੇ ਹਾਂ, ਕੋਈ ਚੰਗਾ ਜਿਹਾ ਘਰ ਭਾਲ ਕੇ, ਕੋਈ ਕਾਰੋਬਾਰੀ ਸੇਠ ਸ਼ਾਹੂਕਾਰ ਮੁੰਡਾ ਲੱਭ ਲੈਂਦੇ ਹਾਂ, ਕੀ ਪਿਆ ਨੌਕਰੀਆਂ 'ਚ। ਗੱਲ ਤਾਂ ਭੈਣ ਜੀ ਦੀ ਠੀਕ ਹੈ, ਸਤਪਾਲ ਦੀ ਮੰਮੀ ਦੀ, ਸ਼ੀਲਾ ਬੰਤ ਬੰਤੀ ਬੋਲੀ। ਹਾਂ ਸ਼ੀਲਾ ਭੈਣ ਜੀ, ਚਲੋ ਮੇਰੇ ਨਾਲ ਪੰਡਤ ਦੇ ਲਵਾਈਏ ਟੇਵਾ ਵਿਆਹ ਦਾ। ਐਂ ਮਾਰਦਾ ਰੇਖ 'ਚ ਮੇਖ, ਪੱਤਰੀ ਵੀ ਵੇਂਹਦਾ, ਨਾਲੇ ਕੰਪਿਊਟਰ ਵੀ ਵੇਖਦਾ, ਹਸਤ ਰੇਖਾਵਾਂ ਵੀ ਵੇਖਦਾ, ਜੋਤਿਸ਼ ਦਾ ਵੀ ਗਿਆਨ ਹੈ, ਪੂਰਾ ਜਾਣਕਾਰ ਪੰਡਤ ਹੈ ਰਘੂਨਾਥ। ਸਤਪਾਲ ਦੀ ਮਾਂ ਨੇ ਗੱਲ ਮੁਕਾ ਦਿੱਤੀ। ਗੱਲ ਮੁੱਕੀ ਕਿੱਥੇ ਸੀ, ਗੱਲ ਤਾਂ ਧੁਖਣ ਲੱਗ ਪਈ ਸੀ।
ਇਸ ਧੁਖ ਧੁਖਾਈ 'ਚ ਲਾਜਵੰਤੀ ਦਾ ਟੈਸਟ ਪਾਸ ਇਸ ਧੁਖ ਧੁਖਾਈ ਵਿੱਚ ਲਾਜਵੰਤੀ ਬੈਂਕ ਦਾ ਟੈਸਟ ਪਾਸ ਨਾ ਕਰ ਸਕੀ। ਮਾਂ ਨੇ ਪੁੱਤ ਨਾਲ ਗੱਲ ਕੀਤੀ, ਪੁੱਤ ਨੇ ਪਤਨੀ ਨੂੰ ਮਨਾਇਆ, ਕਮਲਾਵੰਤੀ ਨੇ ਲਾਜੋ ਨੂੰ ਤਿਆਰ ਕੀਤਾ। ਆਖਰ ਉਹ ਲਾਜੋ ਨੂੰ ਪੰਡਤ ਰਘੂਨਾਥ ਦੇ ਜੋਤਿਸ਼ ਕੇਂਦਰ ਲੈ ਗਏ। ਰਘੂਨਾਥ ਦਾ ਜੋਤਿਸ਼ ਕੇਂਦਰ ਨਈ ਬਸਤੀ ਦੀ ਗਲੀ ਨੰਬਰ ਛੇ 'ਚ ਸੀ, ਜੋ ਗਲੀ ਨਹੀਂ ਸੀ ਰਹੀ, ਬਾਜ਼ਾਰ ਬਣ ਗਿਆ ਸੀ। ਕੇਂਦਰ ਆਲੀਸ਼ਾਨ ਬਣਿਆ ਹੋਇਆ ਸੀ। ਅੱਗੇ ਵੇਟਿੰਗ ਹਾਲ, ਅੱਗੇ ਉਸ ਤੋਂ ਅੱਗੇ ਇੱਕ ਦਫ਼ਤਰ, ਜਿਸ ਵਿੱਚ ਕੰਪਿਊਟਰਾਂ 'ਤੇ ਦੋ ਜਣੇ ਬੈਠਦੇ, ਜਿੱਥੇ ਮਰੀਜ਼ਾਂ ਦੀ ਮੁੱਢਲੀ ਮੁੱਢਲੀ ਪੁੱਛ ਪੜਤਾਲ ਬਾਅਦ ਫੀਸ ਜਮ੍ਹਾਂ ਕਰਾ ਲੈਂਦੇ, ਕੇਸ ਹਿਸਟਰੀ ਪੁੱਛ ਲਿਖ ਲੈਂਦੇ। ਜਦੋਂ ਸਾਰੀ ਪੁੱਛਗਿੱਛ ਕਰ ਲੈਂਦੇ ਤਾਂ ਫੇਰ ਜੋਤਸ਼ੀ ਕੋਲ ਭੇਜਦੇ। ਹਾਂ ਲੜਕੀ, ਬੋਲ। ਬਾਬਾ ਪੈਂਤੀ ਚਾਲੀ ਸਾਲ ਦਾ ਸਿਹਤਮੰਦ ਸੁੰਦਰ ਨੌਜਵਾਨ ਸੀ। ਉਹ ਭਗਵੇਂ ਬਾਣੇ ਵਿੱਚ ਰਿਸ਼ੀ ਰਾਜਕੁਮਾਰ ਲੱਗਦਾ ਸੀ। ਬਾਬਾ ਜੀ, ਤੁਸੀਂ ਤਾਂ ਜਾਣੀ ਜਾਣ ਹੋ, ਅੱਗੇ ਤਾਂ ਲੜਕੀ ਦਾ ਭਵਿੱਖ ਅਸੀਂ ਤਾਂ ਲੜਕੀ ਦਾ ਭਵਿੱਖ ਪੁੱਛਣ ਆਏ ਹਾਂ। ਸਤਪਾਲ ਦੀ ਮਾਂ ਨੇ ਦੋਵੇਂ ਹੱਥ ਜੋੜੇ ਹੋਏ ਸਨ। ਮਾਤਾ, ਭਵਿੱਖ ਮੇਂ तो बहुत कुछ आ गया। बाबा, इस लड़की ने बैंक का टेस्ट दिया था, फेल हो गई, निराश और उदास रहती है, कोई उपाय बताओ, इसकी शादी भी करनी है बेचारी लाजो की। ਪੰਡਤ ਨੇ ਆਪਣੇ ਨੇ ਆਪਣਾ ਕੰਪਿਊਟਰ ਖੋਲ੍ਹਿਆ, ਪੱਤਰੀ ਦੇ ਪੱਤਰੇ ਫਰੋਲੇ, ਹੱਥ ਦੀਆਂ ਰੇਖਾਵਾਂ ਵੇਖੀਆਂ। ਉਹ ਕਦੇ ਸਕਰੀਨ ਵੇਖਦਾ, ਕਦੇ ਵਰਕੇ ਪਲਟਦਾ, ਕਦੇ ਨਿਗਾਹਾਂ ਹੱਥ 'ਤੇ ਗੱਡ ਦਿੰਦਾ। ਲਾਜੋ ਦੀਆਂ ਸੱਜੇ ਹੱਥ ਦੀਆਂ ਉਂਗਲਾਂ ਦੇ ਪੋਟੇ ਉਸ ਆਪਣੇ ਹੱਥ ਨਾਲ ਪੋਲੇ ਜਿਹੇ ਫੜੇ ਹੋਏ ਸਨ। ਬਾਬਾ ਤੋੜ ਲੱਗੀ ਵਾਲਿਆਂ ਵਾਂਗ ਉਬਾਸੀ ਲੈਂਦਾ, ਅੱਖਾਂ ਬੰਦ ਕਰਦਾ, ਅਖੀਰ ਕਹਿਣ ਲੱਗਾ, इस लड़की के ग्रह और नक्षत्र, भाग्य की कुंडली, हस्त रेखाएं देखने के बाद इनकी किस्मत का प्रिंट अच्छा नहीं है। इसके भाग्य पर अभी शनिश्चर भारी है। नौकरी का योग भी आगे जाके बनता है। इसके लिए इसे परिश्रम और प्रयास करने पड़ेंगे। परिश्रम परिश्रम भाव है हार्ड वर्क। सफलता मिल सकती है, लेकिन शादी। क्या नाम है लड़की का? ਪੰਡਤ ਰੁਕਿਆ, ਟੱਬਰ ਦੇ ਜੀਆਂ ਵੱਲ ਵੇਖਣ ਲੱਗਾ। ਉਹ ਪ੍ਰਭਾਵ ਜਾਚ ਰਿਹਾ ਸੀ। ਉਹ ਸਾਰੇ ਇੱਕ ਟੱਕ ਪੰਡਤ ਵੱਲ ਵੇਖ ਰਹੇ ਸਨ, ਜਿਵੇਂ ਨੀਂਦ 'ਚ ਪਏ ਬੰਦੇ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ ਹੋਣ। ਪੰਡਤ ਨੇ ਫਿਰ ਨਾਂ ਪੁੱਛਿਆ ਤਾਂ ਉਹ ਸਾਰੇ ਅੱਬੜਵਾਏ ਬੋਲੇ, ਜੀ ਲਾਜੋ, ਲਾਜਵੰਤੀ। सेवक जन सुनो, शादी के दो ग्रह होते हैं। एक ग्रह ऐसी कंडीशन पैदा करता है जिसमें व्यक्ति का मन ब्याह के प्रति जाता ही नहीं। दूसरे में प्राणी का रुझान होता है। शादी ब्याह हो, पारिवारिक जीवन हो, घर गृहस्थी हो, पर ग्रह की परिस्थितियां उल्ट दिशा में होती हैं। जैसे बेटी लाजवंती की परिस्थितियां सही दिशा में नहीं है।
ਪੰਡਤ ਨੇ ਰੁਕ ਕੇ ਆਸੇ-ਪਾਸੇ ਵੇਖਿਆ ਤੇ ਫਿਰ ਕਹਿਣਾ ਜਾਰੀ ਰੱਖਿਆ, तिथि का स्वामी हर प्राणी के लिए विवाह चलाता है। जिस तिथि में मनुष्य पैदा हुआ है, उसका जो स्वामी ग्रह होगा वो कंट्रोलर होगा, विवाह शादी के लिए जिम्मेवार। ये तिथि का स्वामी ग्रह दोष बना दे तो शादी विवाह के लिए अच्छी कंडीशन नहीं मानी जाती। इस ग्रह दोष में मैरिज भी हो जाए तो सफल नहीं होगी। बेटी लाजवंती के लगन और कुंडली दोनों में शनि, गुरु, केतु केतु का प्रभाव बहुत अधिक है और बारहवें भाव का प्रभाव बहुत स्ट्रांग है। मंगल दोष भी ज़बरदस्त है। सही विवाह को सही विवाह को काट रहे हैं, इसीलिए इसके विवाह उपरांत पति की मृत्यु अवश्य होगी। ਜੋਤਸ਼ੀ ਨੇ ਬੋਲਣਾ ਬੰਦ ਕੀਤਾ। ਸੁਣ ਕੇ ਉਹਨਾਂ ਸਾਰਿਆਂ ਦੇ ਦੰਦ ਜੁੜ ਗਏ। ਉਹਨਾਂ ਨੂੰ ਜੋਤਿਸ਼ ਕੇਂਦਰ ਚੋਂ ਉੱਠ ਕੇ ਆਉਣਾ ਦੁੱਭਰ ਹੋ ਗਿਆ। ਲਾਜਵੰਤੀ ਦਾ ਤਾਂ ਸਾਰਾ ਸਰੀਰ ਹੀ ਮਿੱਟੀ ਹੋਇਆ ਪਿਆ ਸੀ। ਉਹ ਤੁਰ ਰਹੀ ਸੀ ਪਰ ਨਹੀਂ ਸੀ ਪਤਾ ਕਿ ਤੁਰ ਰਹੀ ਹੈ। ਘਰ ਆ ਗਈ ਸੀ ਪਰ ਨਹੀਂ ਸੀ ਪਤਾ ਕਿ ਘਰ ਆ ਗਈ ਹੈ। ਰਾਤ ਪਈ, ਦਿਨ ਚੜ੍ਹਿਆ। ਉਸ ਨਾ ਰੋਟੀ ਖਾਧੀ, ਨਾ ਚਾਹ ਪਾਣੀ ਪੀਤਾ। ਦੋ ਤਿੰਨ ਦਿਨ ਐਂ ਹੀ ਲੰਘੇ। ਸ਼ੀਲਾ ਉਸ ਨੂੰ ਲੈ ਕੇ ਪਿੰਡ ਆ ਗਈ। ਪਿੰਡ ਆ ਕੇ ਉਸਦਾ ਹੋਰ ਬੁਰਾ ਹਾਲ ਹੋ ਗਿਆ। ਲਾਜੋ ਨੇ ਬੋਲਣਾ, ਹੱਸਣਾ, ਨਹਾਉਣਾ, ਪੜ੍ਹਨਾ, ਕੰਮਕਾਰ ਸਭ ਛੱਡ ਦਿੱਤਾ। ਮਾਂ ਖਾਣ ਨੂੰ ਦਿੰਦੀ, ਖਾ ਲੈਂਦੀ, ਕੁਝ ਪੀਣ ਨੂੰ ਦਿੰਦੇ, ਪੀ ਲੈਂਦੀ। ਨਾ ਆਪ ਮੰਗਦੀ, ਨਾ ਖਾਣ ਪੀਣ ਤੋਂ ਜਵਾਬ ਦਿੰਦੀ। ਪਈ ਹੋਈ ਛੱਤ ਵੱਲ ਮੁੱਤਰ ਮੁੱਤਰ ਝਾਕੀ ਜਾਂਦੀ। ਜੇ ਕੋਈ ਬੁਲਾਉ ਬੁਲਾਉਂਦਾ, ਬੋਲਦੀ ਨਾ। ਦੁੱਖ ਪੁੱਛਦਾ, ਕੋਈ ਨਹੀਂ ਕਹਿ ਛੱਡਦੀ। ਜੇ ਕੋਈ ਬਹੁਤੀ ਪੁੱਛ ਦੱਸ ਕਰਦਾ, ਜਿੱਦ ਕਰਦਾ ਤਾਂ ਰੋਣ ਲੱਗ ਪੈਂਦੀ, ਫਟਕੋਰੇ ਭਰਦੀ, ਅੱਖਾਂ 'ਚੋਂ ਪਰਲ ਪਰਲ ਪਾਣੀ ਸੁੱਟੀ ਜਾਂਦੀ। ਨੀਂਦ ਨਾ ਆਉਂਦੀ। ਜੇ ਕਿਤੇ ਅੱਖ ਲੱਗਦੀ ਤਾਂ ਬਲਦਾ ਸਿਵਾ ਦਿਸਦਾ, ਖਿਲਰਿਆ ਖਿਲਰਿਆ ਸੰਧੂਰ ਦਿਸਦਾ, ਟੁੱਟੀਆਂ ਬੰਗਾਂ ਦੇ ਢੇਰ ਨਜ਼ਰੀ ਪੈਂਦੇ। ਭੜੱਕ ਨੀਂਦ ਖੁੱਲ੍ਹ ਜਾਂਦੀ, ਮਨ ਵਿਚਲਤ ਵਿਚਲਿਤ ਹੋ ਜਾਂਦਾ, ਹੰਝੂ ਹਟਕੋਰੇ ਤੇਜ਼ ਹੋ ਜਾਂਦੇ। ਸ਼ੀਲਾ ਤੇ ਕਾਲਾ ਉਸ ਨੂੰ ਡਾਕਟਰਾਂ ਦੇ ਲੈ ਕੇ ਗਏ। ਡਿਪਰੈਸ਼ਨ, ਟੈਨਸ਼ਨ ਦੀਆਂ ਦਵਾਈਆਂ ਦਿੱਤੀਆਂ, ਨਸ਼ੇ ਦੀ ਡੋਜ਼ ਵਧਾ ਕੇ ਦਿੱਤੀ, ਸਿਆਣਿਆਂ ਤੋਂ ਪੁੱਛਾਂ ਲਈਆਂ, ਬਾਬਿਆਂ ਤੋਂ ਹਥੌਲੇ ਪਵਾਏ, ਚੇਲਿਆਂ ਸਾਧਾਂ ਤੋਂ ਧਾਗੇ ਤਵੀਤ ਕਰਾਏ, ਟੂਣੇ ਕੀਤੇ, ਢਾਲੇ ਲਾਹੇ, ਮਾਤਾ ਰਾਣੀਆਂ ਦੀਆਂ ਕੜਾਹੀਆਂ ਕੀਤੀਆਂ, ਬੜਭਾਗ ਦੇ ਡੇਰੇ ਤੇ ਗਏ, ਪਰ ਕਿਤੋਂ ਕੋਈ ਫਾਇਦਾ ਨਾ ਹੋਇਆ। ਛੈਲ ਛਬੀਲੀ ਮੁਟਿਆਰ ਲਾਜੋ ਸੁੱਕ ਕੇ ਪਿੰਜਰ ਬਣ ਗਈ। ਕਈ ਮਹੀਨੇ ਬੀਤਣ ਬਾਅਦ ਸਤਪਾਲ ਦੀ ਮਾਂ ਉਹਨਾਂ ਸਾਰਿਆਂ ਨੂੰ ਫੇਰ ਉਸ ਜੋਤਿਸ਼ ਜੋਤਿਸ਼ ਕੇਂਦਰ ਲੈ ਗਈ। ਛੇ ਸੱਤ ਜਣਿਆਂ ਨਾਲ ਆਈ ਕੁੜੀ ਦੀ ਹਾਲਤ ਵੇਖ ਪੰਡਤ ਇੱਕ ਵਾਰ ਤਾਂ ਭਮੱਤਰ ਗਿਆ। ਉਸ ਪੈਂਤਰਾ ਬਦਲਿਆ। आपने उपाय तो पूछा ही नहीं। बहुत अच्छा उपाय है इसका मेरे पास, सिर्फ इक्कीस हजार रुपये लगेंगे, कष्ट कट जाएगा। बताओ बाबा उपाय, जल्दी करो। ਉਹ ਲਗਭਗ ਸਾਰੇ ਹੀ ਬੋਲ ਪਏ। ऐसे करो, कन्या को सात दिन कच्ची लस्सी से नहलाओ, एक बाल्टी में एक कप दूध डाल के बीच सात पत्ते तुलसी के गेर लो। आठवें दिन शनिवार के दिन यहाँ ले आओ, यहाँ इसकी शादी तुलसी के बूटे से कर देंगे। इक्कीस दिन में बूटा सूख जाएगा और इसका कष्ट निवारण हो जाएगा। ਪੰਡਤ ਰੁਕਿਆ, ਆਪਣੇ ਉਪਾਅ ਦਾ ਅਸਰ ਭਗਤਾਂ ਤੇ ਵੇਖਣ ਲੱਗਿਆ।
ਗਿਆਰਾਂ ਹਜ਼ਾਰ ਰੁਪਏ ਜਮ੍ਹਾਂ ਕਰਾ ਜਾਓ, ਦਸ ਹਜ਼ਾਰ ਰੁਪਏ ਸ਼ਾਦੀ ਕੇ ਦਿਨ ਲੈਂਗੇ। ਉਹ ਉਹ ਸਾਰੇ ਔਸਾਨ ਮਾਰਿਆਂ ਵਾਂਗ ਔਸਾਨ ਮਾਰਿਆਂ ਮਾਰੇ ਹੋਇਆਂ ਵਾਂਗ ਬੈਠੇ ਸਨ। ਆਖਰਕਾਰ ਕਾਲਾ ਬੋਲਿਆ, "ਸੋਚ ਕੇ ਦੱਸਦੇ ਹਾਂ।" "इसमें सोचने की क्या बात है? ਉਪਾਅ ਕਰਾਓ। ਤੁਲਸੀ ਕਾ ਬੂਟਾ ਜੇ ਘਰ ਨਹੀਂ ਘਰ ਮੇਂ ਨਹੀਂ ਤੋ ਨਰਸਰੀ ਸੇ ਲੈ ਜਾਓ।" ਸਭ ਤੋਂ ਪਹਿਲਾਂ ਕਾਲਾ ਉੱਠਿਆ, ਫਿਰ ਕਮਲਾਵੰਤੀ, ਫਿਰ ਸਾਰੇ ਉੱਠ ਖੜ੍ਹੇ ਹੋਏ। ਉਹ ਜੋਤਿਸ਼ ਕੇਂਦਰ ਤੋਂ ਬਾਹਰ ਆ ਗਏ। ਸਤਪਾਲ ਕੇ ਘਰ ਜਾਣ ਉਪਰੰਤ ਉਹ ਤਿੰਨੇ, ਕਾਲਾ, ਸ਼ੀਲਾ ਤੇ ਲਾਜਵੰਤੀ, ਪਿੰਡ ਜਾਣ ਲਈ ਬੱਸ ਸਟੈਂਡ ਤੇ ਆ ਗਏ। ਉਹ ਅਜੇ ਪਿੰਡ ਵਾਲੀ ਬੱਸ ਚੜ੍ਹੇ ਨਹੀਂ ਸੀ ਕਿ ਕਿਸੇ ਸਮੇਂ ਲਾਜਵੰਤੀ ਦਾ ਕਲਾਸ ਫੈਲੋ ਰਿਹਾ ਆਦਰਸ਼ਪਾਲ ਮਿਲ ਗਿਆ। ਉਹ ਲਾਜਵੰਤੀ ਦੀ ਹਾਲਤ ਵੇਖ ਕੇ ਠਠੰਬਰ ਗਿਆ। ਕੁਝ ਚਿਰ ਬਾਅਦ ਉਹ ਸੰਭਲਿਆ ਅਤੇ ਨਮਸਤੇ ਜਾਪ ਲਈ। "ਅੰਕਲ ਜੀ, ਮੈਂ ਲਾਜਵੰਤੀ ਦਾ ਕਲਾਸ ਫੈਲੋ ਹਾਂ, ਆਦਰਸ਼ ਨਾਮ ਹੈ ਮੇਰਾ। ਆਹ ਕੀ ਹੋ ਗਿਆ ਲਾਜਵੰਤੀ ਨੂੰ?" "ਕੀ ਦੱਸੀਏ ਭਾਈ।" ਦੋਵਾਂ ਪਤੀ ਪਤਨੀ ਨੇ ਸਭ ਕੁਝ ਦੱਸ ਦਿੱਤਾ। ਸੁਣ ਕੇ ਆਦਰਸ਼ ਡਾਢਾ ਦੁਖੀ ਹੁੰਦਾ ਬੋਲਿਆ, "ਅੰਕਲ ਜੀ, ਇੱਕ ਸਲਾਹ ਦੇਵਾਂ, ਜੇ ਮੰਨੋਗੇ ਤਾਂ?" "ਦੱਸ ਭਾਈ, ਜੇ ਮੰਨਣ ਵਾਲੀ ਹੋਈ ਤਾਂ ਮੰਨਾਂਗੇ ਵੀ, ਤੂੰ ਦੱਸ।" ਫਿਰ ਆਦਰਸ਼ਪਾਲ ਕਹਿਣ ਲੱਗਾ, "ਇੱਥੇ ਹੀ ਇਸੇ ਸ਼ਹਿਰ 'ਚ ਤਰਕਸ਼ੀਲਾਂ ਦਾ ਮਸ਼ਵਰਾ ਕੇਂਦਰ ਹੈ। ਉੱਥੇ ਇਸ ਤਰ੍ਹਾਂ ਦੇ ਮਾਨਸਿਕ ਤੌਰ 'ਤੇ ਪਰੇਸ਼ਾਨ ਮਰੀਜ਼ਾਂ ਦਾ ਵਿਗਿਆਨਕ ਤਰੀਕੇ ਨਾਲ ਇਲਾਜ ਕੀਤਾ ਜਾਂਦਾ ਹੈ।" "ਸੁਣਿਆ ਤਾਂ ਮੈਂ ਵੀ ਹੈ," ਕਾਲੇ ਨੇ ਕਿਹਾ। "ਉੱਥੇ ਵੀ ਜਾ ਆਵਾਂਗੇ, ਦੁਖੀਏ ਨੂੰ ਕੂੜ ਪਿਆਰਾ," ਸ਼ੀਲਾਵੰਤੀ ਨੇ ਹਾਮੀ ਭਰ ਦਿੱਤੀ। ਤੀਜੇ ਦਿਨ ਉਹ ਮਸ਼ਵਰਾ ਕੇਂਦਰ ਸਨ। ਵਿਗਿਆਨਕ ਚੇਤਨਾ ਕੇਂਦਰ ਦੀ ਲਾਲ ਫਲੈਕਸ ਉਹਨਾਂ ਦੀਆਂ ਅੱਖਾਂ ਸਹਿਲਾ ਰਹੀ ਸੀ। ਤਰਕਸ਼ ਤਰਕਸ਼ੀਲ ਸੁਸਾਇਟੀ ਦੇ ਆਗੂ ਉੱਥੇ ਹਾਜ਼ਰ ਸਨ। ਜਿਸ ਕਮਰੇ ਵਿੱਚ ਉਸ ਨੂੰ ਬਹਾਇਆ ਗਿਆ, ਉਹ ਕਿਤਾਬਾਂ ਨਾਲ ਭਰਿਆ ਹੋਇਆ ਸੀ। ਕੰਧਾਂ ਦੇ ਨਾਲ ਫਰਸ਼ ਤੋਂ ਛੱਤ ਤੱਕ ਕਿਤਾਬਾਂ ਦੇ ਰੈਕ ਲੱਗੇ ਹੋਏ ਸਨ। ਇੱਕ ਬਜ਼ੁਰਗ ਕਾਊਂਟਰ 'ਤੇ ਬੈਠਾ ਕੁਝ ਲਿਖ ਰਿਹਾ ਸੀ। ਉਹ ਹੌਲੀ-ਹੌਲੀ ਉੱਠਿਆ, ਪਾਣੀ ਦੇ ਤਿੰਨ ਗਲਾਸ ਉਹਨਾਂ ਨੂੰ ਫੜਾ ਲੈ ਫੜਾ ਗਿਆ। ਉਹ ਕਮਰੇ 'ਚੋਂ ਨਿਕਲਿਆ ਤੇ ਕੁਝ ਚਿਰ ਬਾਅਦ ਹੀ ਮੁੜ ਆਇਆ। "ਆਓ ਬੀਬੀ, ਮਸ਼ਵਰਾ ਰੂਮ 'ਚ ਆਓ।" ਉਹ ਤਿੰਨੇ ਉੱਠੇ ਤੇ ਉਸ ਬਾਬੇ ਦੇ ਪਿੱਛੇ-ਪਿੱਛੇ ਦੂਜੇ ਕਮਰੇ ਵਿੱਚ ਚਲੇ ਗਏ। ਮਸ਼ਰਾ ਮਸ਼ਵਰਾ ਕੇਂਦਰ ਵਿੱਚ ਦੋ ਜਣੇ ਬੈਠੇ ਸਨ। ਇੱਕ ਕੱਟੇ ਵਾਲਾਂ ਵਾਲਾ ਤੀਹ ਪੈਂਤੀ ਸਾਲਾਂ ਦਾ ਨੌਜਵਾਨ, ਦੂਜਾ ਸੱਠ ਕੁ ਸਾਲ ਦਾ ਪਰ ਫੁਰਤੀਲਾ ਬੰਦਾ। ਉਹਨਾਂ ਦੋਵਾਂ ਨੇ ਸਾਰੀ ਕੇਸ ਹਿਸਟਰੀ ਸੁਣੀ, ਖਾਸ ਤੌਰ 'ਤੇ ਜਿੱਥੋਂ ਬਿਮਾਰੀ ਸ਼ੁਰੂ ਹੋਈ ਸੀ, ਵਾਰ-ਵਾਰ ਪੁੱਛਿਆ। ਕਾਲੇ, ਸ਼ੀਲਾਵੰਤੀ ਤੇ ਲਾਜੋ ਤੋਂ ਕੱਲੇ-ਕੱਲੇ ਤੋਂ ਸੁਣਿਆ। ਜੇ ਕੋਈ ਦੂਜਾ ਬੋਲਦਾ ਤਾਂ ਉਸਨੂੰ ਟੋਕ ਦਿੰਦੇ, "ਤੂੰ ਨਾ ਬੋਲ ਭਾਈ, ਇਹਨੂੰ ਦੱਸਣ ਦੇ।" ਦੰਦਾਂ ਦੇ ਡਾਕਟਰਾਂ ਵਰਗੀ ਇਲਾਜ ਕੁਰਸੀ 'ਤੇ ਲਾਜਵੰਤੀ ਨੂੰ ਲਟਾ ਕੇ ਹਿਪਨੋਟਾਈਜ਼ ਕੀਤਾ। ਸਮੋਹਨ ਨੀਂਦ ਵਿੱਚ ਉਸ ਨੂੰ ਸਵਾਲ ਕੀਤੇ, ਜਵਾਬ ਕਢਾਏ, ਹਦਾਇਤਾਂ ਦਿੱਤੀਆਂ। ਅਖੀਰ ਤਿੰਨਾਂ ਨੂੰ ਬਿਠਾ ਲਿਆ ਤੇ ਕਿਹਾ, "ਹਾਂ ਭਾਈ, ਧਿਆਨ ਨਾਲ ਸੁਣੋ, ਇਹ ਅੰਧ ਵਿਸ਼ਵਾਸ ਹੈ।
ਜੋ ਬਾਬੇ ਨੇ ਤੁਹਾਨੂੰ ਦੱਸਿਆ, ਜਿਸ ਤੇ ਯਕੀਨ ਕਰਕੇ ਤੁਸੀਂ ਬਿਮਾਰੀ ਤੋਂ ਬਿਨਾਂ ਹੀ ਰੋਗ ਸਹੇੜ ਲਿਆ ਹੈ। ਕੁਦਰਤੀ ਵਰਤਾਰਿਆਂ ਬਾਰੇ ਪੂਰਾ ਗਿਆਨ ਨਾ ਹੋਣ ਕਰਕੇ, ਜ਼ਿੰਦਗੀ ਦੀਆਂ ਦੁਸ਼ਵਾਰੀਆਂ ਦੀ ਸਹੀ ਸਮਝ ਨਾ ਹੋਣ ਕਾਰਨ ਇਹ ਅੰਧ ਵਿਸ਼ਵਾਸ ਜਨਮ ਲੈਂਦੇ ਹਨ। ਇਸ ਵਹਿਮ ਭਰਮ ਦਾ ਫਾਇਦਾ ਇਹ ਅਖੌਤੀ ਸਿਆਣੇ, ਜੋਤਸ਼ੀ, ਪਖੰਡੀ ਬਾਬੇ ਉਠਾਉਂਦੇ ਹਨ। ਜੀਵਨ ਦੇ ਮਾਨਸਿਕ ਤਣਾਅ ਨੂੰ ਵਿਗਿਆਨਕ ਤਰੀਕਿਆਂ, ਕਾਉਂਸਲਿੰਗ ਅਤੇ ਦਵਾਈਆਂ ਨਾਲ ਹੱਲ ਕਰਨ ਦੀ ਬਜਾਏ ਭੂਤਾਂ, ਪ੍ਰੇਤਾਂ, ਆਤਮਾਵਾਂ, ਗ੍ਰਹਿਾਂ ਦਾ ਭਰਮ ਸਿਰਜ ਕੇ ਆਰਥਿਕ ਲੁੱਟ ਕਰਦੇ ਹਨ। ਫਿਰ ਨਾਲ ਦਾ ਨੌਜਵਾਨ ਕਹਿਣ ਲੱਗਾ, ਭੈਣ ਮੇਰੀਏ, ਤੈਨੂੰ ਕੋਈ ਬਿਮਾਰੀ ਨਹੀਂ। ਪਖੰਡੀ ਪੰਡਤ ਨੇ ਪਤੀ ਮਰ ਜਾਣ ਦਾ ਝੂਠਾ ਡਰ ਪਾਇਆ। ਫਿਰ ਤੁਲਸੀ ਦੇ ਬੂਟੇ ਨਾਲ ਵਿਆਹ ਕਰਨ ਦਾ ਗੈਰ ਵਿਗਿਆਨਕ, ਗੈਰ ਸਮਾਜਿਕ, ਗੈਰ ਮਾਨਵੀ ਉਪਾਅ ਦੱਸਿਆ। ਇੱਕੀ ਹਜ਼ਾਰ ਰੁਪਏ ਮੰਗੇ। ਉਸ ਦਾ ਮਨੋਰਥ ਡਰਾ ਕੇ ਪੈਸੇ ਬਟੋਰਨਾ ਸੀ। ਕੋਈ ਦਵਾਈ ਨਹੀਂ, ਕੋਈ ਮੈਡੀਟੇਸ਼ਨ ਨਹੀਂ, ਖੁਸ਼ ਰਹਿ, ਮਨ ਵਿੱਚ ਭਰਮ ਕੱਢ। ਮੈਂ ਤੈਨੂੰ ਆਹ ਕਿਤਾਬ ਦਿੰਦਾ, ਜੋਤਿਸ਼ ਝੂਠ ਬੋਲਦਾ ਹੈ, ਇਹ ਪੜ੍ਹੀਂ, ਜੇ ਸਮਝ ਨਾ ਆਵੇ ਬਾਰ-ਬਾਰ ਪੜ੍ਹੀਂ, ਫੇਰ ਗੱਲ ਕਰਾਂਗੇ ਪੰਦਰਾਂ ਦਿਨਾਂ ਬਾਅਦ। ਘਰ ਜਾ ਕੇ ਲਾਜਵੰਤੀ ਨੇ ਕਿਤਾਬ ਦੋ ਤਿੰਨ ਵਾਰ ਪੜ੍ਹੀ। ਖਾਸ ਗੱਲਾਂ, ਡੂੰਘੇ ਵਿਚਾਰਾਂ ਉੱਤੇ ਡੂੰਘੇ ਵਿਚਾਰਾਂ ਅਤੇ ਤਰਕਸ਼ੀਲ ਵਿਗਿਆਨਕ ਫਲਸਫੇ ਨੂੰ ਉਸ ਹਾਈਲਾਈਟਰ ਨਾਲ ਉਘਾੜ ਉਘਾੜ ਕੇ ਆਤਮਸਾਤ ਕੀਤਾ। ਉਸ ਦਾ ਜ਼ਿਹਨ ਸ਼ੀਸ਼ੇ ਵਾਂਗ ਸਾਫ਼ ਹੁੰਦਾ ਗਿਆ। ਉਸ ਦਾ ਪਈ ਰਹਿਣਾ ਘਟਦਾ ਗਿਆ। ਅੰਦਰਲਾ ਡਰ ਨਿਕਲਦਾ ਗਿਆ। ਪੰਦਰਾਂ ਦਿਨਾਂ ਵਿੱਚ ਕਾਇਆ ਪਲਟ ਗਈ। ਇੱਕ ਦਿਨ ਲਾਜਵੰਤੀ ਨੇ ਮਾਂ-ਬਾਪ ਨੂੰ ਕੋਲ ਬਿਠਾ ਲਿਆ ਤੇ ਕਹਿਣ ਲੱਗੀ, ਮੰਮੀ ਪਾਪਾ, ਮੈਂ ਠੀਕ ਹਾਂ। ਪਰਸੋਂ ਆਪਾਂ ਮਸ਼ਵਰਾ ਕੇਂਦਰ ਜਾਵਾਂਗੇ ਤਰਕਸ਼ੀਲ ਅੰਕਲਾਂ ਦਾ ਧੰਨਵਾਦ ਕਰਨ। ਫਿਰ ਮੈਂ ਬੈਂਕ ਦੇ ਐਗਜ਼ਾਮ ਦੀ ਤਿਆਰੀ ਕਰਾਂਗੀ, ਪਾਸ ਕਰਕੇ ਸਾਹ ਲਵਾਂਗੀ। ਮੈਂ ਪਾਸ ਹੂੰ ਪਾਪਾ, ਮੈਂ ਬੈਂਕ ਬੈਂਕ ਅਫਸਰ ਬਣੂੰ ਮੰਮੀ, ਵਿਆਹ ਵੀ ਕਰਾਵਾਂਗੇ। ਦੀਦੀ ਨੂੰ ਦੀਦੀ ਨੂੰ ਫੋਨ ਕਰ ਦਿਓ। ਛੱਡੋ, ਮੈਂ ਆਪ ਹੀ ਕਰ ਦਿੰਦੀ ਹਾਂ। ਧੰਨਵਾਦ।